ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕਈ ਵੀਰਾਂ ਦੇ ਨਾ ਹਨਾ ਵੀਡੀਓ ਦੇ ਵਿੱਚ ਕਮੈਂਟ ਦੇਖਦਾ ਹੁੰਦਾ ਤਾਂ ਬਾਈ ਕਹਿੰਦੇ, ਯਾਰ ਬਾਈ ਕਰਤਾਰ ਟਰੈਕਟਰ ਤੇ ਐਤਕੀ ਸਾਈਲੇਜ ਮਸ਼ੀਨ ਨਹੀਂ ਤੁਸੀਂ ਜਮਾਂ ਹੀ ਦਿਖਾਈ, ਵੀ ਉਹ ਜ਼ਰੂਰ ਦਿਖਾਇਓ ਹਨਾ, ਕਿੱਦਾਂ ਚੱਲਦਾ ਟਰੈਕਟਰ, ਕਿੱਦਾਂ ਮਸ਼ੀਨ ਚੱਲਦੀ ਆ। ਬਾਕੀ ਅੱਜ ਤੁਹਾਨੂੰ ਪਤਾ ਹੀ ਆ ਨਾ, ਸੀਜ਼ਨ ਕੰਬਾਈਨਾਂ ਦਾ ਬਾਈ, ਤਿੰਨ ਮਸ਼ੀਨਾਂ ਤੀਆਂ, ਬਸ ਭੱਜ ਨੱਠ ਦੇ ਵਿੱਚ ਸੂਤ ਆਇਆ ਨਹੀਂ, ਕਦੇ ਉੱਧਰ ਨੂੰ ਭੱਜ ਆ, ਕਦੇ ਉੱਧਰ ਨੂੰ ਭੱਜ ਆ ਹਨਾ। ਤੁਹਾਨੂੰ ਪਤਾ ਤਿੰਨ ਮਸ਼ੀਨਾਂ ਤੇ ਬਾਈ ਇੱਕ ਬੰਦਾ ਤਾਂ ਉਹੀ ਕਦੇ ਉਹਦੀ ਕਿਸੇ ਦਾ ਕੁਛ ਹੋ ਗਿਆ, ਕਦੇ ਕੁਛ ਹੋ ਗਿਆ। ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗਿੱਲੀਆਂ ਮੱਕੀਆਂ ਦੇ ਵਿੱਚ, ਮੱਕੀ ਦੇ ਵਿੱਚ ਥੋੜ੍ਹੀ ਸੈਟਿੰਗ ਜ਼ਿਆਦਾ ਹੁੰਦੀ ਆ ਨਾ। ਜਿੱਥੇ ਗਿੱਲੀ ਮੱਕੀ ਆ, ਕਈ ਵਾਰ ਬੰਦਾ ਕਹਿੰਦਾ ਯਾਰ ਗਿੱਲੀ ਆ, ਵੱਢ ਨਹੀਂ ਹੋਣੀ, ਤਾਂ ਉੱਥੇ ਮਾੜੀ ਸੈਟਿੰਗ ਕਰਨੀ ਪੈਂਦੀ ਉਹਦੀ ਵੀ। ਉਹਦੇ ਕਰਕੇ ਥੋੜ੍ਹਾ ਜਿਹਾ ਲੰਘ ਗਿਆ ਟਾਈਮ ਇੱਕਣੇ ਆ ਨਾ ਮਸ਼ੀਨਾਂ ਤੇ ਬੜੀਆਂ ਤੇ। ਬਾਕੀ ਅੱਜ ਤੁਹਾਨੂੰ ਦਿਖਾਵਾਂਗੇ ਸਾਈਲੇਜ ਮਸ਼ੀਨ ਕਰਤਾਰ, ਜਿਹੜਾ ਆਪਣਾ ਝੋਟਾ ਹੈ ਨਾ ਚੱਲਦਾ ਮੱਕੀ ਤੇ। ਅੱਜ ਰਾਜੇਵਾਲ ਪਿੰਡ ਆ ਇੱਧਰ ਆਪਣੇ ਰਾਮੇ ਚੱਕ, ਰਾਮੇ ਤੋਂ ਅੱਗੇ, ਉੱਥੇ ਆਏ ਹੋਏ ਆ ਅਚਾਰ ਬਣਾਉਣ ਵੀ ਆਪਣੇ ਮੱਕੀ ਖਰੀਦੀ ਤੀ ਆਪਾਂ ਨੇ, ਉਹ ਮੱਕੀ ਦਾ ਅਚਾਰ ਪਾਉਣ ਵਾਸਤੇ ਅੱਜ ਨਾ। ਨਾਲੇ ਤੁਹਾਨੂੰ ਸਾਡੇ ਅਚਾਰ ਦੀ ਜਿਹੜੀ ਕੁਆਲਿਟੀ ਆ, ਉਹ ਵੀ ਦਿਖਾਵਾਂਗੇ ਸਾਰੀ, ਵੀ ਕਿੱਦਾਂ ਦੀ ਸਾਡੀ ਕੁਆਲਿਟੀ ਆ ਨਾ, ਛੱਲੀ ਕਿੰਨੇ ਪਰਸੈਂਟ ਛੱਲੀ ਦਾ ਜਿਹੜਾ ਮੱਕੀ ਦੇ ਵਿੱਚ ਅਚਾਰ ਦੇ ਦਾਣਾ, ਸਾਰਾ ਦਿਖਾਵਾਂਗੇ। ਕਈ ਵੀਰਾਂ ਦੇ ਕਮੈਂਟ ਤੇ ਵੀ ਨਿੰਦਰ ਵੀਰ ਦੇ ਪੈਰ ਤੇ ਕੀ ਵੱਜਿਆ ਵੀਰੇ। ਇਹ ਵੀਰੇ ਤੁਹਾਨੂੰ ਮੈਂ ਦੱਸਿਆ ਥਾ ਨਾ ਵੀ ਪੈਰ ਦੇ ਗ੍ਰਾਈਂਡਰ ਆ ਜਿਹੜਾ ਆਪਣੇ ਲੋਹਾ ਵੱਢਣ ਵਾਲਾ, ਇੱਕ ਦਿਨ ਥੱਲੇ ਪਿਆ ਤਾਂ ਤਾਰਾਂ ਜੀਆਂ, ਤਾਰ ਮੁੰਡੇ ਨੇ ਉਹਦਾ ਤਾਰ ਲਾ ਤੀ, ਥੱਲੇ ਪਏ ਪਏ ਤੇ ਚੱਲ ਪਿਆ। ਚੱਲਣ ਨਾਲ ਜਿਹੜਾ ਘੁੰਮ ਘੁੰਮ ਕੇ ਜੇ ਨਾ ਪੈਰ ਤੇ ਬਾਈ ਟੱਕ ਲਾ ਗਿਆ ਖਾਸਾ। ਇਹ ਸੀਜ਼ਨ ਤੇ ਜਦੋਂ ਰਿਪੇਅਰਾਂ ਕਰਦੇ ਰਹੇ ਜਦ ਦੀ ਉਹ ਗੱਲ ਆ। ਚਲੋ ਦਿਖਾਉਂਦੇ ਆ ਤੁਹਾਨੂੰ ਅੱਜ, ਹੁਣ ਤਾਂ ਵੈਸੇ ਠੀਕ ਆ, ਬਾਕੀ ਦਿਖਾਉਂਦੇ ਆ ਤੁਹਾਨੂੰ ਹੁਣ ਚੱਲਦਾ, ਨਾਲੇ ਝੋਟਾ, ਨਾਲੇ ਮਸ਼ੀਨ ਆ, ਨਾਲੇ ਪੈਰ। ਆਪਾਂ ਪੈਰ ਤੋਂ ਹੀ ਸਟਾਰਟ ਕਰ ਲੈਂਦੇ ਆ। ਆਹ ਲੱਗਿਆ ਹੋਇਆ ਬਾਈ, ਇੰਨਾ ਟੱਕ ਲੱਗ ਗਿਆ ਤਾਂ ਲੱਗਣ ਕਰਕੇ ਨਾ ਜਿਹੜਾ, ਚਲੋ ਆਰਾਮ ਤਾਂ ਆਈ ਗਿਆ, ਪਰ ਜਿੰਨਾ ਕੁ ਆਰਾਮ ਆਉਂਦਾ ਨਾਲ ਦੀ ਨਾਲ ਉਨਾ ਕੁ ਬਾਈ ਆਹ ਫੜੰਗੇ ਜੇ ਨਾ ਛਿੱਲ ਦਿੰਦੇ। ਤੇ ਆਹ ਮੱਕੀ ਆ ਬਾਈ ਜਿਹਦਾ ਅਚਾਰ ਲੱਗੇ ਹੋਏ ਆ ਪਾਉਣ। ਬਾਕੀ ਛੱਲੀ ਆ ਬਾਈ, ਇਹ ਆਪਣਾ ਪੂਰਾ ਰਿਕਾਰਡ ਆ ਛੱਲੀ ਦਾ ਵੀ ਜਿੰਨਾ ਮਤਲਬ ਦਾਣਾ ਹੈ ਨਾ ਛੱਲੀ ਦੇ ਵਿੱਚ, ਪੂਰਾ ਹੀ ਦਾਣਾ ਜਿਹੜਾ ਇਹਦੇ ਵਿੱਚ ਪਾਉਣਾ ਉਹ। ਆਪਾਂ ਨਾ ਬਾਈ ਛੱਲੀ, ਦਾਣਾ ਛੱਲੀ ਕੱਢਣੀ ਆ ਵੀ ਤੇ ਇੱਕ ਵੀ ਛੱਲੀ ਸਾਡੀ ਜਿਹੜੀ ਹੈ ਨਾ ਵੀ ਮੰਨ ਲਓ ਨਿਕਲੂਗੀ ਨਹੀਂ ਵਿੱਚ ਤੇ, ਪੂਰਾ ਜਿਹੜਾ ਦਾਣਾ ਹੈ ਸਾਰਾ ਹੀ ਅਚਾਰ ਦੇ ਵਿੱਚ ਜਾਊਗਾ। ਤੁਹਾਡੇ ਸਾਹਮਣੇ ਆ ਬਾਈ, ਕੋਈ ਵੀ ਲਾਈਨ 'ਚ ਨਾ ਇੱਕ ਵੀ ਛੱਲੀ ਕਿਤੇ ਘੱਟ ਹੋਵੇ ਤਾਂ ਆਪਾਂ ਦੇਣਦਾਰ ਹੋਵਾਂਗੇ। ਇਹ ਆ ਸਾਡੀ ਕੁਆਲਿਟੀ ਅਚਾਰ ਦੀ। ਨਹੀਂ ਆਪਾਂ ਕਈ ਜਗ੍ਹਾ ਦੇਖਦੇ ਆ ਨਾ ਵੀ ਛੱਲੀ ਇੱਕ ਲਾਈਨ ਆ, ਜਿਵੇਂ ਆਹ ਦੋ ਲਾਈਨਾਂ, ਇੱਕ ਲਾਈਨ ਤੋੜ ਲਈ, ਇੱਕ ਛੱਡ ਲਈ, ਇੱਕ ਤੋੜ ਲਈ, ਇੱਕ ਛੱਡ ਲਈ। ਪਰ ਆਪਣਾ ਉਹ ਕੰਮ ਨਹੀਂ, ਆਪਾਂ ਐਨ ਪੂਰਾ ਜਿਹੜਾ ਕੰਮ ਆ ਅਚਾਰ ਦਾ ਆਪਣਾ ਫੁੱਲ ਕੁਆਲਿਟੀ ਦਾ। ਆਪਣੇ ਕੋਲ ਅਚਾਰ ਬਾਈ ਖੜਦਾ ਵੀ ਹੈ ਨਹੀਂ ਹੈ ਨਾ। ਹੁਣ ਦੇਖ ਲਓ ਤੁਸੀਂ, ਹਿਸਾਬ ਲਾ ਲਓ ਜਨਵਰੀ ਦਾ ਅਚਾਰ ਸਾਡੇ ਕੋਲ ਮੁੱਕਿਆ ਹੋਇਆ, ਜਨਵਰੀ ਫਰਵਰੀ ਦਾ। ਵੀ ਮੈਂ ਕਹਿੰਦਾ ਇੰਨੇ ਜਿਹੜੇ ਵੀਰ ਅਚਾਰ ਤੇ ਲੱਗੇ ਹੋਏ ਤੇ ਆਪਣੇ ਨਾ, ਮੈਂ ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ, ਬਾਈ ਅਚਾਰ ਥੋੜ੍ਹਾ ਬਹੁਤਾ ਦੇ ਦਿਓ, ਮਹਿੰਗਾ ਦੇ ਦਿਓ, ਫਲਾਣਾ। ਵੀਰੇ ਯਾਰ ਹੁੰਦਾ ਆਪਣੇ ਕੋਲ ਨਾ ਵੀ ਆਪਾਂ ਤਾਂ ਜਵਾਬ ਹੀ ਨਹੀਂ ਦੇਣਾ। ਬਾਕੀ ਇੱਕ ਟਰਾਲੀ ਹਜੇ ਟੋਕਰੀ ਪਾਈ ਆ।
ਹੈਪੀ ਦੀ ਮਸ਼ੀਨ ਆ, ਕਮਲ ਦੀ ਮਸ਼ੀਨ ਬੜੀ ਵਧੀਆ ਚੱਲਦੀ ਆ। हाँ छोटू, कैसा है? हाँ, ठीक है, ਗਿੱਲਾ ਤਾਂ ਨਹੀਂ ਆਇਆ ਉਹ? ਇਹ ਜਿੱਦਣ ਪਹਿਲਾਂ ਵੱਢਣ ਆਏ ਤੇ ਨਾ, ਉਦਣ ਇਹ 'ਚ ਪਾਣੀ ਖੜਾ ਤਾ, ਟੋਕਰੀਆਂ ਗੈਲੇ ਮਾਲ ਕੱਢਿਆ ਤਾ। ਅੱਜ ਥੋੜਾ ਜਿਹਾ ਚਲੋ ਠੀਕ ਆ ਵੀ ਖੇਤ ਸੁੱਕਾ ਜਮਾਂ ਹੀ, ਬਾਕੀ ਉਹ ਟੋਕਰੀ ਭਰ ਗਈ। ਜਿਹਨੂੰ ਕੰਮ ਦਾ ਤਰੀਕਾ ਕਹਿੰਦਾ, ਉਹਦੀ ਇੱਥੇ ਹੀ ਅਮਰੀਕਾ। ਬਾਕੀ ਸਹੀ ਗੱਲ ਆ ਬਾਈ ਇਹ, ਹਨਾ, ਜਿਹੜੇ ਬੰਦੇ ਨੇ ਕੰਮ ਕਰਨਾ ਉਹਨੂੰ ਇੱਥੇ ਹੀ ਅਮਰੀਕਾ ਹੈ। ਜਿਹਨੇ ਕਰਨਾ ਨਹੀਂ, ਭਾਵੇਂ ਅਮਰੀਕਾ, ਇੰਗਲੈਂਡ, ਜਿੱਥੇ ਮਰਜ਼ੀ ਚੱਲ ਜਾਵੇ, ਹਨਾ, ਉਹਨੇ ਉੱਥੇ ਜਾ ਕੇ ਵੀ ਨਹੀਂ ਕਰਨਾ। ਬਾਕੀ ਹੁਣ ਟੋਕਰੀ ਖਾਲੀ ਕਰਾਂਗੇ ਇਹਦੀ। ਝੋਟਾ ਦਿਖਾਉਂਦੇ ਆ ਤੁਹਾਨੂੰ, ਚੱਲਦਾ ਪਿਆ ਅੱਜ। ਇਹ ਹੁਣ ਆਪਾਂ ਨੇ ਸਿਸਟਮ ਆ ਨਾ, ਅੱਗੇ ਦੇ ਟਰੈਕਟਰ ਦੇ ਨਾਲ ਹੁੰਦਾ ਨਾ, ਮਸ਼ੀਨ ਦਾ ਸਿਸਟਮ ਜਿਹੜਾ ਉਹ ਟਰੈਕਟਰ ਦੇ ਨਾਲ ਹੁੰਦਾ, ਟੋਕਰੀ ਦਾ, ਟਰੈਕਟਰ ਵਾਲਾ ਤੇਲ ਜਾਂਦਾ ਤਾ। ਐਤਕੀ ਆਪਾਂ ਕੀ ਕਰਿਆ, ਜਿਹੜਾ ਟੋਕਰੀ ਵਾਲਾ ਸਿਸਟਮ ਜੇ ਟਰੈਕਟਰ ਨਾਲ ਲਾਤਾ, ਤਾਂ ਹੀ ਉਹਨਾਂ ਲੀਵਰ ਲਾ ਕੇ ਟੋਕਰੀ ਚੱਕੀ ਆ ਹੁਣ। ਚਲੋ ਜੀ, ਹੋ ਗਿਆ ਖਾਲੀ। ਆਹ ਨਜ਼ਾਰਾ ਬਾਈ ਇਹਦਾ ਨਾ, ਜਿਵੇਂ ਮੰਨ ਲਓ ਗਿੱਲਾ ਕਿਤੇ ਜਾਂ ਸੁੱਕਾ, ਗਿੱਲੇ ਪਾਣੀ ਖੜੇ 'ਚ ਵੀ ਅਚਾਰ ਮਸ਼ੀਨ ਕੱਢੀ ਜਾਂਦੀ ਆ। ਉਹ ਘੁੰਮ ਗਿਆ ਪੈਪ ਬੁੱਬੂ। ਅਚਾਰ ਦੀ ਕੁਆਲਿਟੀ ਆ ਜਿਹੜੀ, ਇਹਦਾ ਬਾਈ ਤੁਸੀਂ ਦੇਖਦਾ ਪੂਰਾ ਬਰੀਕ ਆ। ਟੋਕਰੀ ਉੱਪਰ ਭਰੀ ਜਾਊਗੀ, ਪਰ ਰਾਹ ਬਣਾਊਗਾ ਨਾ, ਨਹੀਂ ਅੱਗੇ ਲੇਬਰ ਕਾ ਰਾਹ ਬਣਾਉਣੇ ਪੈਂਦੇ ਤੇ। ਜਿੱਦਾਂ ਦੀ ਇਹ ਮਸ਼ੀਨ ਬਣਾਈ ਆਪਣੇ ਹੈਪੀ ਨੇ, ਨਜ਼ਾਰੇ ਲਿਆ ਤੇ ਬਾਈ। ਉਹ ਚੱਲ ਪਿਆ। ਚੱਕਰ ਤੋੜਨੇ ਦਾ ਬਾਈ ਨਾਂ ਹੀ ਨਹੀਂ ਹੈਗਾ ਇਹਦੇ। ਹਾਂ, ਓਕੇ।
ਸਿੱਧਾ ਰੱਖਿਆ ਕਰ, ਸਿੱਧਾ, ਆਰਾਮ ਨਾਲ, ਆਰਾਮ ਨਾਲ, ਸਿੱਧਾ ਰੱਖ। ਰੱਖ ਬਸ। ਘੁਮਾ ਨਾ, ਘੁਮਾ ਨਾ, ਆਪੇ ਆ ਜਾਣਾ ਲੋਟ। ਇਹ ਮਸ਼ੀਨ ਨੇ ਨਾ ਦੁੱਖ ਏ ਤੋੜਤੇ ਬਾਈ ਜ਼ਿਮੀਂਦਾਰਾਂ ਦੇ, ਹਨਾ। ਜਿੱਥੇ 5-6 ਦਿਨ ਦਾ, 2 ਦਿਨ ਦਾ ਕੰਮ ਆ ਨਾ, ਦਿਹਾੜੀਆਂ ਦਿਨਾਂ ਦਾ ਕੰਮ ਦਾ ਘੰਟਿਆਂ 'ਚ ਕਰ ਦਿੰਦੀ ਆ।
ਆ ਗਈਆਂ ਟਰਾਲੀਆਂ ਅਚਾਰ ਦੀਆਂ ਆਪਣੀਆਂ ਜੀ। ਪਹੁੰਚ ਗਈ ਇੱਕ ਟਰਾਲੀ, ਆਹ ਖੜ੍ਹੀ ਆ ਬਾਹਰ, ਤੇ ਬਾਕੀ ਅੰਦਰ ਦਾ ਪ੍ਰੋਸੈਸ ਦਿਖਾਉਂਦੇ ਆ ਤੁਹਾਨੂੰ ਕਿਵੇਂ ਚੱਲ ਰਿਹਾ ਕੰਮ। ਇੱਧਰ ਕਾਲਾ ਬਾਈ ਲੱਗਿਆ ਹੋਇਆ ਅੱਜ ਲੋਡਰ ਤੇ।
ਲੋਡਰ ਤੇ ਕਾਲਾ ਬਾਈ ਲੱਗਿਆ ਹੋਇਆ, ਬਾਕੀ ਪੱਪੂ ਤੇ ਇੱਧਰ ਬੋਬੀ ਤੇ ਉੱਧਰ ਫੋਰਮੈਨ ਜੀ ਲੱਗੇ ਹੋਏ ਆ। ਬਾਕੀ ਇੱਧਰ ਕਾਲੇ ਭਾਈ ਦਾ ਮੁੰਡਾ, ਇਹ ਵੀ ਬਹੁਤ ਵਧੀਆ ਬੰਦਾ। ਪੱਪੂ ਬਹੁਤ ਤੱਤਾ ਚੱਲਦਾ ਹੈ। ਹਾਂ ਪੱਪੂ, ਮੈਂ ਬਹੁਤ ਤੱਤਾ ਚੱਲਦਾ। ਇੱਧਰ ਫੋਰਮੈਨ ਜੀ ਤੇ ਇੱਧਰ ਸੀਟ ਹੁੰਦੀ ਆ ਬਾਈ, ਸੀਟ ਇਹਨਾਂ ਨੇ ਕੱਢੀ ਜਾਣੀ ਆ ਆਪਣੇ ਬੰਦਿਆਂ ਨੇ। ਤੇ ਇੱਧਰ ਤੁਹਾਨੂੰ ਦਿਖਾਣੇ ਆ ਯਾਰ, ਮੌਲੀ ਲੱਗਿਆ ਹੋਇਆ ਸੰਗਲੀ ਫੇਰਨ। ਮੌਲੀ ਕਿਵੇਂ ਆ? ਇਹ ਕੀ ਕਰੀ ਜਾਂਦਾ? ਦੇਖੀਂ ਜ਼ਿਆਦਾ ਜ਼ੋਰ ਨਾਲ ਨਾ ਮਾਰੀਂ। ਲੋ ਬਾਈ, ਇੱਧਰ ਇੰਜਣ, ਇੰਜਣ ਬੜਾ ਜ਼ਬਰਦਸਤ ਆ ਬਾਈ। ਉਹ ਗੱਠ ਨਿਕਲਣ ਲੱਗੀ ਆ। ਇਹਦੇ ਵਿੱਚੋਂ ਗੱਠ ਨਿਕਲ ਕੇ ਸਿੱਧੀ ਉਹ ਸਟੈਂਡ ਤੇ। ਹੁਣ ਜਿਹੜਾ ਆਪਣਾ ਪੇਪਰ ਆ, ਪੇਪਰ ਲਪੇਟ ਹੋਊਗਾ। ਪੱਪੂ, ਕਾਰਸਤਾਨੀਆਂ ਕਰਦਾ ਤੂੰ ਵਿੱਚ, ਮਿਲਾਵਟਾਂ ਕਰੀ ਜਾਂਦਾ ਕੱਪੜੇ ਦੀਆਂ, ਆਹਦੀਆਂ ਪੇਪਰ ਦੀਆਂ। ਤੋੜਦੇ ਕਾਹਤੇ ਆ ਪੇਪਰ? ਉੱਧਰ ਲਿਪਟ ਗਈ ਤੇ ਉੱਧਰ ਇੱਕ ਹੋਰ ਤਿਆਰ ਆ ਮਗਰੇ। ਕੰਮ ਅਚਾਰ ਦਾ ਬਾਈ ਪੂਰੇ ਜੋਰਾਂ ਤੇ ਹੋ ਗਿਆ।
ਮਾਰੋ ਮਾਰ ਚੱਲਦਾ ਕੰਮ ਪੂਰਾ। ਇੱਧਰ ਬੋਵੀ ਲਾਉਣ ਲੱਗਾ ਸਾਈਡ ਤੇ, ਬਾਅਦ ਚ ਟਰਾਲੀ ਲੋਡ ਕਰਕੇ ਉਹ ਪਰੇ ਜਾਂਦਾ ਮਾਲ ਆਪਣਾ। ਸਾਰੀਆਂ ਗੱਠਾਂ ਉੱਥੇ ਹੀ ਲਾਉਣੀਆਂ ਨੇ। ਚਲੋ ਮਿਲਦੇ ਆ।